ਕੀ ਸੋਫੇ ਜਾਂ ਕੁਰਸੀ ਤੇ ਬੈਠ ਕੇ ਪਾਠ ਕਰਨ ਨਾਲ ਪਾਪ ਹੁੰਦਾ ਹੈ? ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਪਾਠ ਜਿੱਥੇ ਵੀ ਸੱਚੇ ਮਨ ਨਾਲ ਕੀਤਾ ਜਾਵੇ, ਉਹ ਸਦਾ ਪਵਿੱਤਰ ਹੁੰਦਾ ਹੈ। ਕਿਸੇ ਨੇ ਵੀ ਇਹ ਨਹੀਂ ਕਿਹਾ ਕਿ ਸਿਰਫ ਜ਼ਮੀਨ ਤੇ ਬੈਠ ਕੇ ਪਾਠ ਕਰਨਾ ਹੀ ਸਹੀ ਹੈ ਜਾਂ ਸੋਫੇ ਜਾਂ ਕੁਰਸੀ ਤੇ ਬੈਠਣਾ ਗਲਤ ਹੈ। ਇਹ ਇੱਕ ਗਲਤ ਧਾਰਨਾ ਹੈ ਜੋ ਮਨ ਵਿੱਚ ਬੈਠ ਜਾਂਦੀ ਹੈ। ਗੁਰੂ ਜੀ ਸਾਨੂੰ ਸਿਖਾਉਂਦੇ ਹਨ ਕਿ ਸੱਚਾ ਸਤਿਕਾਰ ਤੇ ਮਨ ਦੀ ਪਵਿੱਤਰਤਾ ਸਭ ਤੋਂ ਵੱਡੀ ਗੱਲ ਹੈ। ਜੇ ਤੁਸੀਂ ਆਰਾਮਦਾਇਕ ਢੰਗ ਨਾਲ ਸੋਫੇ ਜਾਂ ਕੁਰਸੀ ਤੇ ਬੈਠ ਕੇ ਪਾਠ ਕਰ ਰਹੇ ਹੋ, ਤਾਂ ਇਹ ਕੋਈ ਪਾਪ ਨਹੀਂ, ਬਲਕਿ ਗੁਰੂ ਦਾ ਸਿਮਰਨ ਹੈ। ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਸਾਡਾ ਮਨ ਗੁਰੂ ਦੀ ਬਾਣੀ ਨਾਲ ਜੁੜਿਆ ਹੋਵੇ, ਨਾ ਕਿ ਬੈਠਣ ਦੀ ਜਗ੍ਹਾ ਤੇ ਧਿਆਨ ਜਾਵੇ। ਇਸ ਲਈ ਆਪਣੇ ਮਨ ਨੂੰ ਸਾਫ਼ ਰੱਖੋ, ਗੁਰੂ ਜੀ ਦੀ ਬਾਣੀ ਸੁਣੋ, ਪੜ੍ਹੋ ਤੇ ਜੀਵਨ 'ਚ ਲਾਗੂ ਕਰੋ। ਇਹ ਗੱਲ ਹਰ ਸਿੱਖ ਲਈ ਬਹੁਤ ਜ਼ਰੂਰੀ ਹੈ। ਪਾਠ ਪੂਰੀ ਸ਼ਰਧਾ ਨਾਲ ਕਰਨਾ ਚਾਹੀਦਾ ਹੈ, ਪਰ ਬੈਠਣ ਦੀ ਥਾਂ ਬਾਰੇ ਫਿਕਰ ਕਰਨ ਦੀ ਲੋੜ ਨਹੀਂ। ਸੋਫੇ ਜਾਂ ਕੁਰਸੀ ਤੇ ਬੈਠ ਕੇ ਵੀ ਪਾਠ ਕੀਤਾ ਜਾ ਸਕਦਾ ਹੈ। ਸ਼ਾਂਤੀ ਨਾਲ ਤੇ ਮਨ ਨੂੰ ਪਵਿੱਤਰ ਬਣਾਏ ਰੱਖੋ, ਇਹੀ ਗੁਰੂ ਦੀ ਸੱਚੀ ਭਗਤੀ ਹੈ। ਗੁਰਬਾਣੀ ਵਿੱਚ ਵੀ ਆਉਂਦਾ ਹੈ, ਸੇਵਕ ਸਿੱਖ ਪੂਜਣ ਸਭ ਆਵੇ, ਸਭ ਗਾਵੇ ਹਰ ਹਰ ਉੱਤਮ ਬਾਣੀ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਕਈ ਥਾਵਾਂ ਤੇ ਇਸ ਗੱਲ ਦੀ ਪੁਸ਼ਟੀ ਹੁੰਦੀ ਹੈ ਕਿ ਮਨ ਦੀ ਸ਼ੁੱਧਤਾ ਅਤੇ ਸੱਚਾ ਸਤਿਕਾਰ ਸਭ ਤੋਂ ਵੱਡੀ ਗੱਲ ਹੈ। ਸਤਿ ਸ਼੍ਰੀ ਅਕਾਲ।